ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਚਾਰ ਮੱਝਾਂ ਝੋਟੀਆਂ ਤੇ ਇੱਕ ਟੌਪ ਦਾ ਨਗੀਨਾ ਵਹਿੜ ਵੀ ਐਤਕੀ ਭਾਊ ਲੈ ਕੇ ਆਇਆ, ਕੀ ਕਹਿਣੇ। ਤੇ ਇੱਕ ਸੱਜਣੋ ਆ ਮੱਝ ਭਾਊ ਲੈ ਕੇ ਆਇਆ ਬੜੇ ਚੰਗੇ ਦੁੱਧ ਵਾਲੀ। ਭਾਊ ਕੋਲੇ ਖੜ ਜੂਗਾ ਤੇ ਕੱਦ ਤੋਂ ਅੰਦਾਜ਼ਾ ਲਾ ਲਿਆ ਜੋ, ਤੇ ਦਿਨ ਦੁਣ ਕਿੰਨੇ ਲੈ ਜੂਗੀ ਇਹ ਵੀ ਗੱਲਬਾਤ ਸਾਰੀ ਡਿਟੇਲ ਲਾਉਂਗਾ। ਪਿਓਰ ਮੋਹਰਾ ਦੀ ਝੋਟੀ ਆ, ਬੜਾ ਚੰਗਾ ਰਿਕਾਰਡ ਆ ਦੁੱਧ ਦਾ, ਗੱਲਾਂ ਬਾਤਾਂ ਹੋਈਆਂ ਸੱਜਣੋ। ਬਾਕੀ ਤੁਸੀਂ ਵੀ ਤੁਰਦੀ ਮੈਂਹ ਤੋਂ ਗੈਸ ਲਾ ਕੇ ਜ਼ਰੂਰ ਦੱਸਿਓ ਕਿ ਵਾਕਈ ਕਰਮ ਵਾਲੀ ਦੁੱਧ ਵਾਲੀ ਚੀਜ਼ ਆ। ਤੇ ਅੱਗੇ ਆ ਜਾਓ, ਆਹ ਦੇਖੋ ਖੜਾ ਇੱਕ ਟੌਪ ਦਾ ਨਗੀਨਾ ਸਾਹੀਵਾਲ ਜੀ ਵੈੜ, ਵੇਖੋ ਮਗਰ ਵੀ ਵੱਛੀ ਜਮਾਂ ਹੀ ਗਿੱਲੀ ਸੂਈ ਤੇ ਕਰਮਾਂ ਵਾਲੀ ਨਾ ਲੇਵੇ ਦੀਆਂ ਜੇ ਕਹਿ ਦਈਏ ਵੀ ਪੰਡਾਂ ਭੰਨੀ ਫਿਰਦੀ ਆ ਤਾਂ ਕੋਈ ਦੋ ਰਾਇ ਨਹੀਂ, ਓਨਾ ਹੀ ਗਾਂਹ ਤੇ ਓਨਾ ਹੀ ਪਛਾਂ ਜਿਉਂਦੀ ਰਵੇ ਸੱਜਣੋ। ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ ਕਰਮਾਂ ਵਾਲੀ, ਵੇਖਿਓ ਵੈੜ, ਕਿਆ ਬਾਤਾਂ। ਤੇ ਸੱਜਣੋ ਮਗਰ ਵੀ ਵੱਛੀ। ਆਜੋ ਮੀਣੀ ਝੋਟੀ ਤੋਂ ਆਪਾਂ ਸ਼ੁਰੂ ਕਰਾਂਗੇ ਤੇ ਉਸ ਤੋਂ ਬਾਅਦ ਚੱਲਦੇ ਚੱਲਦੇ ਅੱਗੇ ਜਿਵੇਂ ਜਿਵੇਂ ਸਮਾਂ ਆਪਾਂ ਨੂੰ। ਤੇ ਇਹ ਦੋ ਨੰਬਰ ਤੇ ਤੁਹਾਨੂੰ ਜਿਹੜੀ ਝੋਟੀ ਵਿਖਾਉਣੀ ਸੱਜਣੋ, ਬੜਾ ਚੰਗਾ ਦੁੱਧ ਭਾਊ ਦੱਸਦਾ ਇਹਦੇ ਕੋਲੇ। ਬਿਲਕੁਲ ਸੂਈਆਂ ਸਵਾਈਆਂ ਤਿੰਨ ਤੇ ਚਾਰ ਹੀ ਲਾ ਲਓ ਨਗ ਸੂਏ ਤੇ ਇੱਕ ਹੀ ਗੱਭਣ ਮੈਂਹ ਵੱਡੀ। ਤੇ ਆਹ ਮੀਣੀ ਵੀ ਚੰਗੀ ਝੋਟੀ ਆ ਸੱਜਣੋ, ਥਣ ਥਣ ਬਹੁਤ ਚੰਗਾ ਲੱਗਾ ਤੇ ਨੀਲੀ ਰਾਵੀ ਦਾ ਪੱਖ ਜਿਹਾ ਰੱਖਦੀ ਆ। ਤੇ ਆਜੋ ਲਈਏ ਭਾਊ ਤੋਂ ਡਿਟੇਲ ਇਹਨਾਂ ਸਾਰੇ ਜਾਨਵਰਾਂ ਦੀ।
ਛੇਤੀ ਰੇੜੀ।
ਭਾਊ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਗੁਰੂ ਰਾਮਦਾਸ ਦੀ ਕੁਲਦੀਪ ਸਿੰਘ।
ਚੜ੍ਹਦੀ ਕਲਾ
ਐ ਬੜੀ ਚੜ੍ਹਦੀ ਕਲਾ।
ਤੇ ਆਪਣਾ ਮੋਬਾਈਲ ਨੰਬਰ ਭਾਊ ਜੀ?
ਮੋਬਾਈਲ ਨੰਬਰ ਹੈਗਾ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ, ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਦੋਨੇ ਨੰਬਰਾਂ ਤੇ ਜਦੋਂ ਮਰਜ਼ੀ ਕੋਈ ਕਨੈਕਟ ਕਰ ਲੇ, ਠੀਕ ਆ।
ਹਾਂ, ਜਦੋਂ ਮਰਜ਼ੀ ਕਰੇ।
ਤੇ ਕਿਵੇਂ ਆ ਕਾਰੋਬਾਰ ਦਾ ਸਮਾਂ?
ਕਾਰੋਬਾਰ ਬਹੁਤ ਵਧੀਆ ਚੱਲੀ ਜਾਂਦਾ।
ਠੀਕ ਆ।
ਤੇ ਕਾਰੋਬਾਰ ਕੱਲ ਵੀ ਮਹੀਂ ਹੈਗੀਆਂ, ਪਰਸੋਂ ਵੀ ਹੈਗੀਆਂ, ਮਹੀਂ ਰੋਜ਼ ਦੇ ਰੋਜ਼ ਵਿਕੀ ਜਾਂਦੀਆਂ।
ਮਾਲ ਗਾਹਕ ਚੰਗਾ ਤੁਰਿਆ ਹੋਇਆ, ਠੀਕ, ਮਿਲਦਾ ਨਹੀਂ ਪਿਆ ਹਨਾ
ਆ ਗਾਹਕ ਹੁਣ ਚੰਗਾ ਤੁਰਿਆ ਤੇ ਮਾਲ ਬਾਹਰ ਵੀ ਤੇਜ਼ ਹੋ ਗਿਆ ਕੁਲਦੀਪ ਸਿੰਘ, ਮਿਲਦਾ ਨਹੀਂਗਾ, ਲੋਕੀ ਲੱਖ ਆਖੀ ਜਾਣ, ਬਾਹਰ ਮਾਲ ਨਹੀਂ ਮਿਲਦਾ।
ਵੀ ਮੰਦਾ ਮੰਦਾ ਮੁੰਦਾ ਕੋਈ ਨਹੀਂ।
ਮੰਦਾ ਮੁੰਦਾ ਕੋਈ ਨਹੀਂ, ਮਾਲ ਚੰਗਾ ਜਿਹੜਾ ਉਹ ਤਾਂ ਲੱਭਣਾ ਪੈਂਦਾ ਤਗੜੇ ਹੋ ਕੇ, ਤੇ ਗੰਦ ਤਾਂ ਲੱਭ ਜਾਂਦਾ ਹਰ ਇੱਕ ਥਾਂ।
ਹਾਂ, ਪਕਾਈ ਵੀ ਬੜੀ ਆ। ਹਾਂ, ਜਿੱਥੋਂ ਮਰਜ਼ੀ ਫੜ ਲਓ।
ਹਾਂ ਤੇ
ਤੇ ਭਾਊ ਜੀ, ਆਹ ਝੋਟੀ ਆਪਣੀ ਮੀਣੀ ਕਿਹੜਾ ਸੂਆ?
ਇਹ ਚਾਰ ਦੰਦ ਦੇ, ਪਹਿਲਾ ਸੂਆ ਪਲੂਣ ਕੱਟੀ
ਪਲੂਣ ਸੂਈ ਆ ਤੇ ਮੂੰਹੋਂ ਚੌਗੀ।
ਆ। ਤੇ ਇੱਧਰ ਦੇਖੋ ਸਿੰਘ ਦੋਵੇਂ ਹਿਲਦੇ,
ਕਿਆ ਬਾਤ ਆ, ਦੋਨੇ ਪਿਓਰ ਮੀਣੀ।
ਪਿਓਰ ਮੀਨੀ, ਮਗਰ ਕੱਟੀ, ਚੌਥੇ ਦਿਨ ਦੀ ਸੂਈ, ਪੰਜਵੇਂ ਦਿਨ ਦੀ, ਥੱਲੇ ਦਸ ਤੋਂ ਗਿਆਰਾਂ ਕਿਲੋ ਦੁੱਧ ਹੋਊਗਾ।
ਪਲੂਣ ਕੱਟੀ, ਦਸ ਤੋਂ ਗਿਆਰਾਂ ਕਿਲੋ ਦੁੱਧ ਤੇ ਮਗਰ ਵੀ ਕੱਟੀ।
ਮਗਰ ਵੀ ਕੱਟੀ ਤੇ ਚੋਣ ਲੱਗਿਆ ਕਿਤੇ ਲੱਤ ਵੀ ਨਹੀਂ ਪੁੱਟਣੀ, ਗਾਲੇ ਪੈ ਜਾਣਾ।
ਕਿਆ ਬਾਤ ਆ, ਕੱਢ ਬਾਹਰ ਇਹਨੂੰ, ਤੋਰ ਕਰਾ ਚੱਕ ਇਹਦੀ। ਕੱਦ ਵੀ ਚੰਗਾ
ਕੱਦ ਵੀ ਚੰਗਾ ਤੇ ਕਰਤੂਤਾਂ ਵੀ ਬਾਹਲੀਆਂ ਜ਼ਿਆਦੀਆਂ।
ਇਹਦੇ ਚ, ਪਈ ਖੜੀ ਗਾਲੇ ਹਨਾ।
ਹਾਂ, ਵੇ ਨਾ ਇਹਨਾਂ ਚੇਦੀ ਕਿਤੇ ਠੰਡੀ ਧੀਰੀ।
ਵਾਕਈ ਲੇਵਾ ਭਾਂਡਾ ਸੁਥਰਾ ਹਨਾ।
ਹਾਂ, ਅਜੇ ਟਾਈਮ ਨਹੀਂ ਵੀ ਹੋਇਆ, ਕਾਲਾ ਨੂੰ ਫੱਟੇ ਲਾ ਦਿੰਦੇ ਥੱਲੇ ਥੱਲੇ।
ਹਾਂ ਠੀਕ ਆ। ਵੇਖੋ ਸੱਜਣੋ, ਮਗਰ ਇਹਦੇ ਕੱਟੀ ਤੇ ਮੀਣੀ, ਹੋ ਸਕਦਾ ਕਿਰਪਾ ਕੀਤੀ ਮਹਾਰਾਜ ਨੇ ਇਹਦੀ ਕੱਟੀ ਵੀ ਮੀਣੀ ਨਿਕਲ ਆਵੇ। ਭਾਊ ਚੰਗੀ ਵੱਡੇ ਢਾਂਚੇ ਦੀ ਮੈਂਹ ਤਿਆਰ ਹੋਊਗੀ ਆਉਂਦੇ ਸੂਏ ਨੂੰ ਹਨਾ।
ਆ ਬਹੁਤ ਚੰਗੀ, ਬਹੁਤ ਚੰਗੀ।
ਖੁੱਲੇ ਜਿਹੇ ਹੱਡਾਂ ਪੈਰਾਂ ਦੀ ਮੈਂਹ, ਚੋਣ ਚਾਣ ਇੱਕ ਨੰਬਰ ਹੀ ਆ ਨਾ।
ਹਾਂ, ਇੱਕ ਨੰਬਰ ਬੱਚਾ ਇਹਨਾਂ ਦੇ ਲਾ ਲੈਂਦੇ ਨੇ।
ਨਹੀਂ ਕੋਈ ਗੱਲ ਨਹੀਂ, ਫੇਰ ਕੋਈ ਆ ਜਾਂਦਾ ਹਨਾ।
ਚੋਣ ਬੜੀ ਐ ਬਿਲਕੁਲ ਖਰੀ।
ਖਰੀ ਜਮਾਂ। ਉਹ ਕੱਟੀ ਜਿਹੜੀ ਰਿੰਗ ਦੀ ਇਹਦੀ ਆ।
ਆਹ ਪਰਲੀ ਇਹਦੀ ਕੱਟੀ।
ਤੇ ਭਾਊ ਜੀ ਇਹਦਾ ਰੇਟ
ਰੇਟ ਦਾ ਕੁਲਦੀਪ ਸਿੰਘ ਘਰ ਵਾਲਿਆਂ ਨੇ ਕੀਤਾ ਇੱਕ ਲੱਖ ਪੰਜ, ਪਰ ਆਪਾਂ ਪਚਾਨਵੇਂ ਕਰਨਾ, ਪਚਾਨਵੇਂ ਚ ਤਿੰਨ ਹਜ਼ਾਰ ਛੋਟ ਕਰ ਦਾਂਗੇ, ਬਾਨਵੇਂ ਹਜ਼ਾਰ ਦੇ
ਬਾਨਵੇਂ ਹਜ਼ਾਰ ਦੀ ਜਾਣ ਦਈਏ।
ਜਾਣ ਦੇ, ਨੱਬੇ ਦੀ ਜਾਣ ਦੇ ਕੇ ਵੇਖੀ ਜਾਊਗਾ।
ਅੱਛਾ ਵੇਖੋ ਸੱਜਣੋ, ਸੁਭਾਅ ਬਹੁਤ ਚੰਗਾ ਕੱਟੀ ਦਾ, ਚਾਰੇ ਥਣਾਂ ਦਾ ਆਪਸੀ ਗੈਪ ਦੂਰੀ ਵੇਖੋ ਚੈੱਕ ਕਰ।
ਆ ਇਹਨੂੰ ਮੈਂ ਇਸ ਤਰ੍ਹਾਂ ਵੀ ਨਹੀਂ ਹਿਲਦੀ ਏ।
ਠੀਕ ਆ, ਨਹੀਂ ਠੀਕ ਆ। ਕਿਆ ਬਾਤਾਂ ਚੋਣ ਚਾਣ ਦੀਆਂ ਹਨਾ, ਵਾਕਿਆ ਹੀ ਗੁਣਾਂ ਦੀ ਗੁਥਲੀ।
ਹਾਂ, ਪੋਲੀ ਜਿਆਦੀ। ਹਾਂ,
ਲਓ ਵੀ ਸੱਜਣੋ, ਨੱਬੇ ਹਜ਼ਾਰ ਦੀ।
ਨੱਬੇ ਹਜ਼ਾਰ ਦੀ ਪਹਿਲੀ,
ਕਿਆ ਬਾਤਾਂ ਝੋਟੀ, ਮੀਣੀ ਵੀ ਆ,
ਜਿਹੜਾ ਖੜੂ ਯਾਦ ਹੀ ਕਰੂ। ਮੀਨੀ ਵੀ ਆ, ਫਿਰ ਕੱਦ ਕਿੱਡਾ, ਬੇਲ ਕਿੱਡੀ, ਦੁੱਧ ਵੀ ਆਈ, ਗਿਆਰਾਂ ਕਿਲੋ ਦੁੱਧ ਹੋਊਗਾ ਦੇਖ ਲੈ।
ਦੁੱਧ ਵੀ ਆਈ। ਕਿਆ ਬਾਤਾਂ, ਠੰਡੀ ਧੀਰੀ ਵਾਲੀ ਆ ਹਨਾ। ਵੇਖੋ ਸੱਜਣੋ,
ਇਹ ਇਹ ਕੀ ਗੱਲ ਤਿਲਕਦੀਆਂ ਕਿਉਂ ਆਈਆਂ?
ਤਿਲਕ ਦੀਆਂ ਮੈਟਾਂ ਦੇ ਚੱਕੜ ਆ।
ਆਹ ਧੋਤਾ ਨਹੀਂ ਨਾ ਮੈਂ।
ਤੇ ਆਹ ਸੱਜਣੋ ਆ ਗਈ ਇਹਦੇ ਮਗਰ ਕੱਟੀ, ਆਹ ਵੇਖੋ ਕਿਆ ਬਾਤਾਂ, ਨਾੜੂਆ ਜਿਹਾ ਵੀ ਨਾਲ ਹੀ ਲਈ ਫਿਰਦੀ ਹਜੇ। ਤੇ ਆ ਜਾਓ ਅੱਗੇ, ਭਾਊ ਕੋਲੇ ਇੱਕ ਹੈਗੀ ਆ ਨੀਲੀ ਰਾਵੀ ਟੌਪ ਦੀ ਝੋਟੀ। ਭਾਊ ਇਹ ਕਿਹੜਾ ਸੂਆ?
ਇਹ ਵੀ ਪਹਿਲਾ ਸੂਆ ਪਲੂਣ ਹੈ ਕੱਟੀ।
ਪਹਿਲਾ ਸੂਆ, ਪਲੂਣ ਝੋਟੀ।
ਆ
ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ?
ਇਹ ਚੌਥੇ ਦਿਨ ਦੀ ਸੂਈ ਤੇ ਚੌਦਾਂ ਕਿਲੋ ਆਪਾਂ ਮਨਾ ਕੇ ਦੇਵਾਂਗੇ ਜਿਹੜਾ ਆਵੇ ਆਪਣੇ ਘਰ।
ਜਿਹੜਾ ਵੀ ਆ ਜੇ ਚੌਦਾਂ ਕਿਲੋ ਦੁੱਧ ਚੋ ਕੇ ਲੈ ਜੇ, ਚਾਰਾਂ ਦਿਨਾਂ ਦੀ ਸੂਈ।
ਆ ਮਗਰ ਆਓ ਕੱਟਾ ਇਹਦੇ ਆਵੇ ਆ ਜਾ, ਬੱਚਾ ਕਾਲਾ ਦੇਗੀ।
ਬੱਚਾ ਇਹਦਾ ਕਿਹੜਾ ਆ ਬੈਠਾ? ਇਹ ਬੱਚਾ ਕਾਲਾ ਦੇਗੀ। ਕੱਢੀ ਬਾਹਰ ਇਹਨੂੰ ਵੀ ਕਰਾਂ। ਵੇਲ ਚੰਗੀ ਆ ਸੱਜਣੋ, ਸਰੀਰਕ ਢਾਂਚਾ ਦੁੱਧ ਵਾਲਾ, ਤੇ ਬਾਕੀ ਦੁੱਧ ਪਹਿਲਣ ਕੱਟੀ ਥੱਲੇ ਹਜੇ ਚਾਰਾਂ ਦਿਨਾਂ ਦੀ ਸੂਈ ਥੱਲੇ। ਭਾਊ ਕਹਿੰਦਾ ਵੀ ਚੌਦਾਂ ਚੌਦਾਂ ਤਿਆਰ ਆ, ਕਹਿੰਦਾ ਆ ਕੇ ਚੋ ਕੇ ਲੈ ਕੇ ਜਾਇਓ।
ਭੂਰ ਮਾਰੇ ਝੋਟੀ ਮੇਰੀ, ਡੋਕਾ ਲਾਵੇ, ਚੋਣ ਆਨੰਦ ਨਾ ਆਵੇ ਤੇ।
ਅੱਛਾ, ਕਿਆ ਬਾਤਾਂ।
ਹਾਂ,
ਵੇਖੋ ਸੱਜਣੋ ਲੇਵਾ ਭਾਂਡਾ ਵੇਖੋ, ਕੀ ਕਹਿਣੇ ਥਣ ਲੱਗਾ। ਤੇ ਕੱਟਾ ਇਹਦੇ ਕੋਲੇ ਆ, ਚੋਣ ਚਾਣ ਇੱਕ ਨੰਬਰ।
ਕੱਟਾ ਇਹਦੇ ਕੋਲ। ਇੱਕ ਨੰਬਰ ਹੈ।
ਤੇ ਰੇਟ ਇਹਦਾ ਭਾਊ ਜੀ?
ਰੇਟ ਇਹਦਾ ਪਚਾਨਵੇਂ ਹੀ।
ਇਹਦਾ ਵੀ ਪਚਾਨਵੇਂ, ਇਹ
ਹਾਂ, ਇਹ ਤੇ ਦੋ ਹਜ਼ਾਰ ਲੈਸ ਹੋਊਗੀ, ਤਰਾਨਵੇਂ ਹਜ਼ਾਰ ਦੀ ਹਾਂ ਨਾ ਹੀ।
ਤਰਾਨਵੇਂ ਹਜ਼ਾਰ ਦੀ। ਹਾਂ ਨਾ ਸੱਜਣੋ, ਬੈਕ ਸਾਈਡ ਤੋਂ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਤਰਾਨਵੇਂ ਹਜ਼ਾਰ ਚ ਮਿਲਦੀ ਆ ਝੋਟੀ, ਦੁੱਧ ਵਾਲੇ ਪੱਖ ਤੋਂ ਬਹੁਤ ਖਰੀ, ਓਕੇ ਰਿਪੋਰਟ ਜਮਾ। ਚੋਣ ਇਹਦਾ ਵੀ ਚੰਗਾ ਹਨਾ ਭਾਊ?
ਪੋਲੀ।
ਨਹੀਂ ਠੀਕ ਆ। ਬਾਕੀ ਅੱਖ ਉੱਖ ਬੜੇ ਕੰਮ ਦੀ ਆ ਹਨਾ।
ਬਹੁਤ ਚੰਗੀ ਝੋਟੀ।
ਵੇਖੋ ਸੱਜਣੋ ਕੀ ਕਹਿਣੇ। ਤੇ ਭਾਊ ਜੀ ਆਹ ਮੱਝ ਆਪਣੀ ਕਿਹੜਾ ਸੂਆ?
ਇਹ ਦੂਜਾ ਸੂਆ ਝੋਟੀ ਸੂਈ ਆ, ਦਸ ਤੋਂ ਬਾਰਾਂ ਕਿਲੋ ਦੁੱਧ ਹਾਜ਼ਰ ਹੋਵੇ ਜੀ।
ਠੀਕ ਆ। ਇਹਦੇ ਕੋਲੇ ਆ ਬੱਚਾ,
ਆਹ, ਇਹ ਦਸਾਂ ਕੁ ਦਿਨਾਂ ਦੀ ਮੈਂ ਸੂਈ ਆ।
ਦਸਾਂ ਦਿਨਾਂ ਦੀ ਸੂਈ, ਥੱਲੇ ਕਿੰਨਾ ਦੁੱਧ ਆ?
ਬਾਰਾਂ ਕਿਲੋ।
ਸੂਆ ਦੂਜਾ ਵੱਧ ਤਾਂ ਨਹੀਂ?
ਨਹੀਂ, ਦੂਜਾ ਦੂਜਾ।
ਠੀਕ ਆ। ਦਸ ਕਿਲੋ ਦੁੱਧ ਹੈਗਾ, ਬਾਰਾਂ ਕਿਲੋ ਦੁੱਧ ਕਰਮਾਂ ਵਾਲੀ ਕੋਲੇ।
ਦਾ ਨਹੀਂ, ਬਾਰਾਂ ਕਿਲੋ। ਹਾਂ, ਹੁਣ ਬਾਰਾਂ ਕਿਲੋ।
ਕਿਆ ਬਾਤ ਆ, ਚੰਗੀ ਖਰੀ ਮੈਂ ਦੁੱਧ ਨੂੰ।
ਇਹ ਆਪਾਂ ਇੱਥੋਂ ਲਾਗੋਂ ਲਈ ਆ, ਬਹੁਤ ਚੰਗੀ, ਮੈਂ ਘਰ ਤੋਂ ਲਈ।
ਠੀਕ ਆ। ਲੇਵਾ ਭਾਂਡਾ ਚੰਗਾ ਮੈਂ ਥੱਲੇ।
ਚੰਗੀ ਚੰਗੀ।
ਕਿਆ ਬਾਤਾਂ ਸੱਜਣੋ, ਕਰੋ ਚੈੱਕ। ਵੇਖਿਓ ਇੱਥੋਂ ਮੁੜਦੀ ਦਾ ਲੇਵਾ ਭਾਂਡਾ, ਕੱਦ ਕਾਠ ਸੋਹਣਾ ਤੇ ਸ਼ਾਹੀ ਚੰਗੀ ਆ ਮੈਂ ਤੇ ਕਾਲੀ। ਕੱਟਾ ਇਹਦੇ ਕੋਲੇ,
ਇਹਦੇ ਮਗਰ ਕੱਟਾ ਜੀ।
ਮੀਣੀ ਕੋਲੇ ਕੱਟੀ ਆ ਸੱਜਣੋ। ਬਾਕੀ ਦੋ ਝੋਟੀਆਂ ਸੂਈਆਂ ਥੱਲੇ ਕੱਟੇ ਆ। ਵੇਖੋ ਲੇਵਾ ਭਾਂਡਾ ਇਹਨੂੰ ਵੀ ਕਰਮ ਵਾਲੀ ਨੂੰ ਜਗਾੜ ਚੰਗਾ ਲਈ ਫਿਰਦੀ ਆ। ਤੇ ਭਾਊ ਜੀ ਇਹਦਾ ਰੇਟ ਫਿਰ ਆਪਾਂ ਕੀ ਕਰ ਦਈਏ?
ਇਹਦਾ ਵੀ ਪਚਾਨਵੇਂ, ਇਹ ਵੀ ਨੱਬੇ ਦੀ ਹਾਂ ਨਾ ਹੀ।
ਮੁੱਲ ਇਹਦਾ ਵੀ ਪਚਾਨਵੇਂ ਤੇ ਇਹ ਵੀ ਨੱਬੇ ਦੀ। ਹਾਂ ਨਾ,
ਨੱਬੇ ਦੀ ਹਾਂ ਨਾ ਹੀ। ਅੱਜ ਜਿਹੜਾ ਖੜੂ ਯਾਦ ਹੀ ਕਰੂ, ਮੈਂ ਦੁੱਧ ਵਾਲੀਆਂ ਦਿੱਤੀਆਂ।
ਵਾਕਈ ਕਿਆ ਬਾਤਾਂ ਹੀ ਹੈ।
ਆ
ਨੀਲੀ ਰਾਵੀ ਦੀ ਝੋਟੀ ਵੀ ਟੌਪ ਦਾ ਨਗੀਨਾ ਹੀ ਆ
ਟੌਪ ਦੀਆਂ, ਟੌਪ ਦੀਆਂ। ਮੈਂ ਕੁਲਦੀਪ ਸਿੰਘ ਮਾੜੀ ਲਈ ਦੀ ਨਹੀਂ ਹੁਣ, ਅੱਗੋਂ ਦਾ ਕਿਸਮਤ ਹੈ।
ਕਿਸਮਤ ਤੇ। ਆ ਐਡਾ ਬੁੱਤ ਬਾਡਾ ਕਿੱਥੋਂ ਕੱਢ ਲਿਆ?
ਇਹ ਨਾ ਸਾਡੇ ਇੱਥੇ
ਹਾਂ, ਖੜੀ ਇਹਦੇ ਬਰਾਬਰ ਜਾ ਕੇ।
ਆ ਪਿੱਛੇ ਜਿਹੇ ਦੇ ਕੋਲੇ ਆ ਇਹ, ਇੱਥੇ ਵੇਖੋ ਸੱਜਣੋ, ਮੋਢੇ ਤੇ ਆਉਂਦੀ ਆ, ਕੀ ਕਹਿਣੀ।
ਕੁਲਦੀਪ ਸਿੰਘ, ਆਪਾਂ ਆਪਦੇ ਬੰਦੇ ਤੋਂ ਮੈਂ ਲਈ ਆ।
ਠੀਕ ਆ,
ਇਹਨੇ ਪਹਿਲੇ ਸੂਏ ਦਿੱਤਾ ਸੀ ਸਤਾਰਾਂ ਕਿਲੋ, ਦੂਜੇ ਸੂਏ ਝੋਟੀ ਨੇ ਦਿੱਤਾ ਵੀਹ ਕਿਲੋ ਦੁੱਧ।
ਠੀਕ ਆ, ਕਿਆ ਬਾਤਾਂ।
ਐਰ ਕੀ ਜ਼ਿਆਦਾ ਤੇ ਨਹੀਂ ਬੰਦ, ਤੀਜੇ ਸੂਏ ਸੂਣਾ ਤੇ ਵੀਹ ਬਾਈ ਕਿਲੋ ਦੇ ਦੇਗੀ
ਵੀਹ ਕਿਲੋ ਦੁੱਧ ਬਾਈ ਕਰਮ ਵਾਲੀ ਦੇਊਗੀ, ਕਿਆ ਬਾਤਾਂ ਹੀ ਆ।
ਦੇਊਗੀ।
ਤੀਜਾ ਸੂਆ ਤੇ ਦਿਨ ਕਿੰਨੇ ਲੈ ਜੂ?
ਤੀਜਾ ਸੂਆ ਦਿਨ ਅਜੇ ਬਾਰਾਂ ਤੇਰਾਂ ਦੇ ਗਿਣਤੀ 'ਚ ਰਹਿਣ ਡਏ ਤੇ ਪੰਦਰਾਂ ਵੀ ਖੜ ਸਕਦੇ।
ਪੰਦਰਾਂ ਵੀ ਕੱਢ ਸਕਦੀ ਆ।
ਹਾਂ ਹਾਂ, ਐਨ ਉਹ ਤਾਂ
ਥਣਾ ਥੁਣਾ ਲੋਂ, ਭਾਰ ਭੂਰ ਵੱਲੋਂ ਅਗਲਾ ਕੱਚੀ ਤੋਂ ਡਰਦਾ।
ਮੈਂ ਇਹਨਾਂ ਦੇ ਭਾਰ ਪਾਵੇ, ਮੈਂ ਮੇਰੀ ਮੈਨੂੰ ਵੀਡੀਓ ਬਣਾ ਕੇ ਪਾ ਦੇ, ਮੈਂ ਲੈ।
ਚੱਲ ਕਰਾ ਤੋਰ ਚੈੱਕ। ਲਓ ਵੀ ਸੱਜਣੋ, ਤੋਰ ਕਰ ਲਓ ਚੈੱਕ, ਵੇਖਿਓ ਸਰੀਰਕ ਢਾਂਚਾ ਬਹੁਤ ਵੱਡਾ, ਕੀ ਕਹਿਣੇ।
ਕੁਲਦੀਪ ਸਿੰਘ, ਦੁੱਧ ਐ ਮੈਂ ਨੇ ਵੀ ਵੀਹ ਕਿਲੋ ਨਾ ਦਿੱਤਾ ਤੇ ਦੇਊ ਕਿਹੜੀ ਹੈ?
ਦਿਓ ਕਿਹੜੀ, ਵਾਕਿਆ ਹੀ ਸਹੀ ਗੱਲ ਆ ਤੇਰੀ, ਕੋਈ ਸ਼ੱਕ ਨਹੀਂ। ਕਿਆ ਬਾਤਾਂ ਹੀ ਆ ਸੱਜਣੋ, ਕੱਦ ਕਾਠ ਦੀਆਂ ਤੇ ਲੇਵਾ ਭਾਂਡਾ ਦਾ ਹਜੇ ਕਰਮ ਵਾਲੀ ਨੇ ਸ਼ੁਰੂ ਹੀ ਕੀਤਾ ਤੇ ਪਤਾ ਹੀ ਕੋਈ ਨਹੀਂ ਕਿਹੜੇ ਪਾਸੇ ਨੂੰ ਗੇਮ ਜਾਣੀ ਆ।
ਨਹੀਂ ਤਾਂ ਬੜੀ ਮੈਂ ਵੱਡੀ ਵੇਖੀ ਹੋਈ ਤਾਂ ਲਈ ਕੁਲਦੀਪ ਸਿੰਘ, ਪੰਜ ਰੁਪਈਆਂ ਦੀ ਲਾਈ ਆ, ਨੌ ਮਈ ਦੇ ਪੈਸੇ ਰੁੱਝੇ ਆ।
ਹਾਂ ਹਾਂ, ਵਾਕਿਆ ਹੀ ਸਹੀ ਗੱਲ ਆ ਤੇਰੀ।
ਇਹ ਵੇਖੀ ਮੈਂ ਤੇ ਤਾਂ ਲਈ ਆਪਾਂ।
ਵੇਖੋ ਸੱਜਣੋ, ਕੀ ਕਹਿਣੇ, ਥਣ ਲੱਗਾ ਚਵਾਈ ਵਾਲਾ। ਤੇ ਭਾਊ ਜੀ ਫਿਰ ਜੇ ਅੱਜ ਕੱਚੀ ਦਾ ਹਿਸਾਬ ਕਿਤਾਬ ਜਿਹਾ ਲਾਵੇ ਕੋਈ ਤੇ ਕਿੰਨੇ?
ਅੱਜ ਆਪਾਂ ਕੁਲਦੀਪ ਸਿੰਘ ਇੱਕ ਸੱਠ ਦੀ ਦੇ ਦਾਂਗੇ, ਤੇ ਜੇ ਕੋਈ ਤਿਆਰ ਹੋਈ ਸੂਈ ਲਵੇ ਆਪਾਂ ਦੋ ਲੱਖੋਂ ਮੈਂ ਘੱਟ ਨਹੀਂ ਦੇਣੀ।
ਠੀਕ ਆ, ਅੱਜ ਇੱਕ ਲੱਖ ਤੇ ਸੱਠ ਹਜ਼ਾਰ ਦੀ ਮੈਂ ਦੇਵਾਂਗੇ।
ਆਹ ਉਹ ਚੋਂ ਵੀ ਮਾਨਤਾਨ ਕਰਾਂਗੇ ਘਰ ਆਏਗਾ।
ਠੀਕ ਆ, ਓਕੇ।
ਤੇ ਜੇ ਉਦੋਂ ਕੋਈ ਲਵੇ ਤੇ ਫਿਰ ਦੋ ਲੱਖ ਤੋਂ ਤਾਂ ਦੇਣੀ ਮੈਂ।
ਜੇ ਸੂ ਕੇ ਦੁੱਧ ਤੇ ਆ ਗਈ।
ਆਹ ਦੁੱਧ ਤੇ ਤਾਂ ਆ ਹੀ ਜਾਣਾ ਇਹਨੇ, ਚੌਥੇ ਦਿਨ ਮੈਂ ਦੁੱਧ ਤੇ ਆ ਜੂਗੀ।
ਠੀਕ ਆ, ਕਿਆ ਬਾਤਾਂ ਹਨਾ।
ਹਾਂ,
ਜੇ ਵੱਡੀ ਰੱਖਣ ਦਾ ਸ਼ੌਕੀਨ ਆ ਕੋਈ, ਮੇਲਿਆਂ ਮੂਲਿਆਂ 'ਚ ਚਵਾਈਆਂ ਕਰਾਉਣੀਆਂ ਤਾਂ ਹਨਾ
ਇਹ ਲੈ ਜੀ। ਆਹ ਹਰ ਪੱਖੋਂ ਮੈਂ ਪੂਰੀ ਹੈ।
ਪੂਰੀ ਆ। ਤੇ ਭਾਊ ਜੀ ਗਊ ਆਪਣੀ ਕਿਹੜਾ ਸੂਆ?
ਇਹ ਛੇ ਦੰਦ ਆ, ਦੂਜਾ ਸੂਆ ਹੈ ਕੁਲਦੀਪ ਸਿੰਘ।
ਛੇ ਛਿੱਗੀ ਮੂੰਹ, ਦੂਜਾ ਸੂਆ ਕਰਮਾਂ ਵਾਲੀ।
ਆ ਦੂਜਾ ਸੂਆ। ਹਾਂ,
ਕਿਆ ਬਾਤ ਆ। ਮਗਰ ਆ ਗਈ ਵੱਛੀ,
ਮਗਰ ਇਹ ਡੀਜ਼ਲ ਸਾਨ ਦੀ ਵੱਛੀ ਆ।
ਡੀਜ਼ਲ ਦੀ ਵੱਛੀ, ਡੀਜ਼ਲ ਦਾ ਟੀਕਾ ਲਵਾਇਆ ਉਹਨਾਂ ਨੇ, ਬੜਾ ਟੌਪ ਦਾ ਮਾਲੀ ਹੈ।
ਹਾਂ ਹਾਂ, ਪਿਓਰ। ਹਾਂ, ਜਿਹੜਾ ਮਰਜ਼ੀ ਚੈੱਕ ਕਰਾ ਲੇ ਵੀ ਗਾਂ ਸਾਹੀਵਾਲ ਪਿਓਰ।
ਠੀਕ ਆ, ਉਹ ਸਾਹੀਵਾਲ ਪਿਓਰ।
ਹਾਂ,
ਤੇ ਸੂਆ ਦੂਜਾ, ਪਹਿਲਾਂ ਨੇ ਕੀ ਦੁੱਧ ਦਾ ਰਿਕਾਰਡ ਇਹਦਾ?
ਸੂਆ ਦੂਜਾ। ਪਹਿਲਨ ਦਾ ਰਿਹਾ ਇਹਦਾ ਪੱਚੀ ਛੱਬੀ ਕਿਲੋ ਦਾ।
ਅੱਛਾ,
ਹੁਣ ਇਹਦੇ ਥੱਲੇ ਸਟਾਰਟਿੰਗ ਬੌਲਾ ਬਾਈ ਤੇਈ ਕਿਲੋ, ਚੌਵੀ ਕਿਲੋ ਵੀ ਹੋ ਸਕਦਾ।
ਬਾਈ ਤੇਈ ਕਿਲੋ ਹੁਣ ਬੌਲਾ ਕਰਮ ਵਾਲੀ ਰਾਣੀ ਕੋਲੇ।
ਚੌਵੀ ਕਿਲੋ ਵੀ ਬੌਲਾ ਹੋ ਸਕਦਾ ਇਹਦੇ ਥੱਲੇ।
ਕਿਆ ਬਾਤਾਂ ਹੀ ਆ, ਕਿਆ ਬਾਤਾਂ ਹੀ।
ਹਾਂ, ਪਰ ਚੂਣ ਤਾਂ ਐ ਲੱਗਾ ਜਿਵੇਂ ਕੱਲ ਕੱਲ ਤਕਾਲੀ ਤੇ ਰਾਤੀ ਅਸੀਂ ਰਾਤ ਦਾ ਤੇ ਦਿਨ ਦਾ ਜਿਹਦਾ ਇਹਦਾ ਚੌਵੀ ਕਿਲੋ ਦੁੱਧ ਬਣਾਇਆ ਐ ਦੋਧੀ ਨੇ, ਬੌਲਾ ਬਣਾਇਆ ਇਹਦਾ।
ਕੱਲ੍ਹ ਹੀ ਸੂਈ ਆ। ਅੱਛਾ, ਠੀਕ ਆ, ਤੋਰ ਕਰਾ ਦਈਏ ਚੈੱਕ।
ਹਾਂ, ਆਹ ਕਰਾਂ ਤੀਹ ਕਿਲੋ ਵੱਛੀ ਦੁੱਧ ਦੇਊ ਕੁਲਦੀਪ ਸਿੰਘ, ਜ਼ਿਆਦਾ ਤਾਂ ਨਹੀਂ ਮਿਲਦਾ।
ਕਿਆ ਬਾਤਾਂ ਹੀ ਹੈ।
ਹਾਂ, ਸਾਹੀਵਾਲ ਨਾ ਇਹਨੂੰ ਗਰਮੀ ਦੋ ਘੰਟੇ ਧੁੱਪੇ ਬੰਨ ਕੇ ਬੰਦਾ ਲੈ ਜੇ।
ਵੇਖੋ ਸੱਜਣੋ, ਜਿਵੇਂ ਕਹਿ ਦਈਏ ਨਾ ਵੀ ਪੰਡ ਲੇਵੇ ਦੀ ਥੱਲੇ ਤੇ
ਟਕਾਲਾ ਨੂੰ ਤੇ ਇੱਥੋਂ ਖਲੋਤਾ ਨਹੀਂ ਜਾਂਦਾ ਤੇ
ਬਹੁਤ ਖਰੀ ਫਿਰ।
ਬਹੁਤ ਜਿਹੜੇ ਚੋਲੀ ਉਹਦੇ ਬਾਅਦ ਥੱਲੇ ਕੱਖ ਨਹੀਂ ਰਹਿ ਜਾਣਾ, ਘੰਟੇ ਬਾਅਦ ਬਣਨੀ ਸ਼ੁਰੂ ਹੋ ਜਾਂਦੀ ਗਾ।
ਕਿਆ ਬਾਤਾਂ, ਚਵਾਈ ਵੀ ਬਹੁਤ ਚੰਗੀ ਆ,
ਬਹੁਤ ਜ਼ਿਆਦੀ ਕੁਲਦੀਪ ਸਿੰਘ ਦੇ ਅੰਤ ਹੀ ਕੋਈ ਨਹੀਂ ਭੁੱਲ ਪੂਰੀ ਪੂਰੀ।
ਉਹ ਸੀਲ ਠੰਡੀ ਪੂਰੀ। ਠੀਕ ਆ, ਵੀ ਚੋਣ ਆ ਜੇ ਕੋਈ ਐ ਨਹੀਂ।
ਨਾ ਨਾ ਲੱਤ ਛੱਡ ਮਾਰੇ ਚੋਣ ਲੱਗਿਆ, ਬਾਲਟੀ ਥੱਲੇ ਰੱਖ ਕੇ ਚੋਣ ਦੇਵੇ, ਮੇਰੀ ਗਰੰਟੀ।
ਠੀਕ ਆ।
ਹਾਂ,
ਰੇਟ ਇਹਦਾ?
ਇਹਦਾ ਰੇਟ ਤਾਂ ਕੁਲਦੀਪ ਸਿੰਘ ਸੱਤਰ ਹਜ਼ਾਰ ਆ, ਦੋ ਹਜ਼ਾਰ ਵਿੱਚ ਮਾਨ ਕਰਨਾ
ਅੱਛਾ,
ਆ, ਪਰ ਏਡੀ ਵੱਛੀ ਮਿਲਣੀ ਨਹੀਂ ਕਿਤੇ ਸੱਤਰ ਹਜ਼ਾਰ ਦੀ ਹੈ।
ਸਹੀ ਗੱਲ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਪਰ ਆਪਣੇ ਤੋਂ ਅਠਾਹਠ ਹਜ਼ਾਰ ਦੀ ਹਾਂ ਨਾ ਵੱਛੀ ਦੇਣੀ, ਇਹ ਨਾ ਕੋਈ ਆਖੇ ਪੈਂਹਠ ਲੈ ਲਾ ਜਾਂ ਤਰੇਹਠ ਲੈ ਲਾ।
ਨਹੀਂ ਨਹੀਂ ਨਹੀਂ, ਹੁਣ ਜਿਹੜਾ ਕਹੂਗਾ ਫਿਰ ਉਹਨੂੰ ਸਮਝ ਨਹੀਂ
ਹਾਂ, ਉਹਨੂੰ ਸਮਝ।
ਹਨਾ।
ਹਾਂ, ਵੱਛੀ ਕੋਈ ਅੰਤ ਹੀ ਕੋਈ ਨਹੀਂ ਗਾਵੇ ਗਾਂ ਪਛਾਂ, ਅਜੇ ਤਾਂ ਸੂਸਾ ਚ ਆਈ ਵੱਛੀ ਤੈ ਮਾਰੀ ਬੈਠੀ।
ਤੈ ਮਾਰੀ ਬੈਠੀ ਆ।
ਇੱਕ ਆਪਣੇ ਕੋਲ ਤੋਕੜ ਆ ਕੁਲਦੀਪ ਸਿੰਘ, ਗਾਂ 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 ਤੋਕੜਿਆ ਦੇ ਥੱਲੇ ਸੱਤ ਕਿਲੋ ਦੁੱਧ ਆ,
ਕਿਆ ਬਾਤ ਆ। ਆਹੀ ਅੱਛਾ, ਕੱਢ ਲਈਏ ਬਾਹਰ ਉਹਨੂੰ,
ਇੱਥੇ ਹੀ ਨਾ ਵਿਖਾ ਲਈਏ।
ਚੱਲ ਇੱਥੇ ਵਿਖਾ ਦੇ। ਇਹਦੀਆਂ ਵਿਰਲਾਈਆਂ ਕਰਾ ਦਈਏ ਚੈੱਕ ਕੇਰਾਂ। ਨੀਲੀ ਰਾਵੀ ਦੀ ਵੀ ਖਰੀਦਣੀ ਆ ਕਿਸੇ ਸੈ ਆਪਣੇ ਭੈਣਾਂ ਭਰਾ ਨੇ। ਵੇਖੋ ਸੱਜਣੋ, ਕੱਟੀ ਨੂੰ ਵਿਰਲ ਵਰਲ ਲੱਗੀ, ਧੁੰਨ ਤੇ ਵੀ ਨਿਸ਼ਾਨ, ਤੇ ਆ ਆ ਗਈ ਢੇਲੀ। ਕਿਹੜੀ ਗਾਂ ਇਹ?
ਆਹ ਵਿਚਲੀ ਵੈੜ ਆ, ਇਹ ਆਪਾਂ ਗਰੰਟੀ ਨਹੀਂ, ਦੋ ਮਹੀਨਿਆਂ ਦੀ ਗੱਭਣ ਹੈਗੀ ਆ, ਗਰੰਟੀ ਨਹੀਂ ਦੇਣੀ, ਟੀਕਾ ਭਰਾਇਆ ਆਪਾਂ ਆਪਣੇ ਬੰਦਿਆਂ ਤੋਂ ਲਈਆਂ ਏ।
ਅੱਛਾ, ਹਾਂ ਠੀਕ ਆ।
ਹਾਂ,
ਤੇ ਦੁੱਧ ਦੁੱਧ ਇਹਦੇ ਕੋਲੇ ਕਿੰਨਾ ਗਾ?
ਦੁੱਧ ਇਹਦੇ ਥੱਲੇ ਅੱਠ ਕਿਲੋ ਹੋਊਗਾ ਪੱਕਾ, ਤੇ ਦੂਜੇ ਸੂਏ ਵੈੜ ਸੂਈ ਏ, ਜਿਹੜਾ ਘਰ ਰੱਖਣ ਨੂੰ ਜਿਹੜਾ ਮਰਜ਼ੀ ਲੈ ਜੇ।
ਅੱਛਾ, ਠੀਕ ਆ,
ਇਹ ਹਾਂ ਨਾ ਹੀ ਪੰਦਰਾਂ ਹਜ਼ਾਰ ਦੀ ਦੇ ਦੇਣੀ।
ਠੀਕ ਆ, ਪੰਦਰਾਂ ਹਜ਼ਾਰ ਦੀ।
ਹਾਂ, ਆਹ ਜਿਹੜੀ ਵੈੜ ਆ ਇਹ ਬਸ ਅੱਠ ਸੱਤ ਦਿਨ ਲੈਂਦੀ ਆ ਸੂਣ ਤੇ, ਇਹਦੀ ਨਾ ਆਪਾਂ ਅਠਾਰਾਂ ਕਿਲੋ ਦੀ ਗਰੰਟੀ ਨਾਲ ਦੇ ਦਾਂਗੇ, ਤੇ ਇਹ ਆਪਾਂ ਪੈਂਤੀ ਹਜ਼ਾਰ ਦੀ ਦੇ ਦਾਂਗੇ, ਤੀਹ ਦੀ ਦੇ ਦਾਂਗੇ, ਜਿਹੜਾ ਮਰਜ਼ੀ ਲੈ।
ਅੱਛਾ, ਠੀਕ ਆ, ਜਿਹੜਾ ਮਰਜ਼ੀ ਲੈ ਜੇ, ਤੀਹ ਹਜ਼ਾਰ ਦੀ।
ਹਾਂ
ਠੀਕ ਆ, ਕਿਆ ਬਾਤਾਂ ਹੈ।
ਹਾਂ
ਲਓ ਵੀ ਸੱਜਣੋ, ਐਨੀਮਲ ਤੁਹਾਨੂੰ ਮੈਂ ਸਾਰੇ ਜਿਹੜੇ ਅੱਜ ਹਾਜ਼ਰ ਆ ਵਲਟੋਹੇ ਪਿੰਡ ਦੇ ਵਿੱਚ ਵਿਖਾਤੇ ਆ। ਦੁਬਾਰਾ ਫੇਰ ਕੇਰਾ ਝਾਤ ਮਾਰ ਲਓ ਸੱਜਣੋ। ਆਹ ਝੋਟੀ ਥੱਲੇ ਬਹੁਤ ਚੰਗਾ ਦੁੱਧ ਤੇ ਲੇਵਾ ਭਾਂਡਾ, ਵਿਰਲ ਵਰਲ ਕੀ ਕਹਿਣੇ ਲੱਗੀ ਆ, ਤੇ ਰੇਟ ਵੀ ਯਾਰ ਅੱਜ ਉੜਦੀਆਂ ਜਾਣ ਵਾਲੇ। ਆਹ ਮੀਣੀ, ਇਹਦੀ ਵੀ ਹਰ ਪੱਖ ਤੋਂ ਤੁਹਾਡੀ ਤਸੱਲੀ ਕਰਾਤੀ ਆ, ਤੇ ਆ ਕੇ ਵੇਖੋਗੇ ਤੁਹਾਡੇ ਜਾਨਵਰ ਜਿਹੜੇ ਸੱਜਣੋ ਪਸੰਦ ਆਉਣਗੇ ਟੌਪ ਦੀਆਂ, ਕਿਉਂਕਿ ਗਾਂਹ ਨੂੰ ਵੀ ਵਾਧੇ ਵਾਲੀਆਂ ਝੋਟੀਆਂ ਸੱਜਣੋ। ਤੇ ਉਹ ਵੀ ਮੈਂ ਅੱਜ ਜਿਹੜੀ ਝੋਟੀ ਦੂਜਾ ਸੂਆ ਸੱਜਣੋ, ਚੰਗਾ ਦੁੱਧ ਉਹਦੇ ਕੋਲੇ ਵੀ।
ਰੇਟ ਉਹਨਾਂ ਦਾ ਵੀ ਇੱਥੇ ਜਿਹੀ ਆ, ਸਾਰੀ ਗੱਲਬਾਤ ਤੁਹਾਡੇ ਨਾਲ ਪਹਿਲਾਂ ਕਰਾਤੀ। ਤੇ ਆਹ ਮੈਂ ਦਾ ਤਾਂ ਫਿਰ ਊੜਾ ਬੰਨਾ ਹੀ ਨਹੀਂ ਸੱਜਣੋ ਕੋਈ, ਜਿਹਨੂੰ ਕਹਿ ਦਈਏ ਨਾ ਵੀ ਹਾਥੀ ਦਾ ਬੱਚਾ ਤੇ ਹਾਥੀ ਦਾ ਬੱਚਾ ਹੀ ਆ, ਬਹੁਤ ਵੱਡੀ ਆ, ਬੜਾ ਸੋਹਣਾ ਰੰਗ ਰੂਪ ਕੁਦਰਤ ਨੇ ਇਹਨੂੰ ਲਾਇਆ ਤੇ ਬੜਾ ਢਾਂਚਾ ਵੱਡਾ, ਤੇ ਓੜਾ ਬੰਨਾ ਫਿਰ ਗਾਂ ਦਾ ਵੀ ਕੋਈ ਨਹੀਂ। ਵੇਖੋ ਕੀ ਕਹਿਣੇ।